ਹਾਂਜੀ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਗੱਲ ਕਰਾਂਗੇ ਕਣਕ ਦੇ ਤੇਲੇ ਚੇਪੇ ਬਾਰੇ। ਉਸ ਤੋਂ ਪਹਿਲਾਂ ਸਾਰੇ ਕਿਸਾਨ ਵੀਰ ਆਪਣੇ YouTube channel Mehnati Kisan ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਭਰਾਵੋ, ਹੁਣ ਗੱਲ ਸ਼ੁਰੂ ਕਰਦੇ ਹਾਂ, ਜਿਹੜਾ ਕਣਕ ਦਾ ਤੇਲਾ ਚੇਪਾ, ਉਹਦੀ ਪਹਿਚਾਣ ਕਿਵੇਂ ਕਰਨੀ ਹੈ ਜੀ ਆਪਾਂ ਨੇ, ਕਿੰਨਾ ਕੁ ਉਹ ਨੁਕਸਾਨ ਕਰਦਾ ਤੇ ਕਿਵੇਂ ਆਪਾਂ ਉਹਦੀ ਰੋਕਥਾਮ ਕਰ ਸਕਦੇ ਹਾਂ। ਬਹੁਤ ਸਸਤੇ ਤਰੀਕੇ ਨਾਲ ਆਪਾਂ ਉਹਦੀ ਰੋਕਥਾਮ ਕਰਾਂਗੇ ਜੀ, ਉਸ ਬਾਰੇ ਅੱਜ ਗੱਲ ਕਰਦੇ ਹਾਂ। ਤੇ ਜਿਵੇਂ ਬਾਈ ਜੀ ਜਿਹੜਾ ਇਸ ਵਾਰੀ ਦਾ ਮੌਸਮ ਚੱਲ ਰਿਹਾ ਜੀ, ਉਹ ਕਿਸੇ ਦਿਨ ਤਾਂ ਬਹੁਤ ਵਧੀਆ ਠੰਡਾ ਮੌਸਮ ਹੋ ਜਾਂਦਾ, ਰਾਤ ਦਾ ਟੈਂਪਰੇਚਰ ਵੀ ਠੰਡਾ ਰਹਿੰਦਾ ਜੀ, ਅਤੇ ਕਿਸੇ ਦਿਨ ਦਿਨ ਦਾ ਜਿਹੜਾ ਟੈਂਪਰੇਚਰ ਆ ਉਹ ਬਹੁਤ ਗਰਮ ਹੋ ਜਾਂਦਾ, ਮਤਲਬ ਦਿਨ 'ਚ ਗਰਮੀ ਹੋ ਜਾਂਦੀ ਹੈ, ਕਿਸੇ ਦਿਨ ਠੰਡ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਮੌਸਮ ਦੇ ਵਿੱਚ ਬਦਲਾਅ ਆ ਰਿਹਾ ਜੀ, ਉਸ ਕਰਕੇ ਬਹੁਤ ਥਾਵਾਂ ਉੱਤੇ ਜਿਹੜਾ ਕਣਕ ਦੇ ਵਿੱਚ ਪੱਤਿਆਂ 'ਤੇ ਪੀਲਾਪਣ ਵੀ ਦੇਖਣ ਨੂੰ ਮਿਲਿਆ ਅਤੇ ਜਿਹੜਾ ਤੇਲਾ ਚੇਪਾ ਉਹਦਾ ਅਟੈਕ ਵੀ ਆ ਚੁੱਕਿਆ ਜੀ ਕਣਕ ਦੇ ਵਿੱਚ। ਕਿਤੇ ਕਿਤੇ ਮਤਲਬ ਤੇਲੇ ਚੇਪੇ ਦਾ ਅਟੈਕ ਵੀ ਹੋ ਚੁੱਕਿਆ। ਸਟਾਰਟਿੰਗ ਆ ਜੀ, ਹਲੇ ਕੋਈ ਬਹੁਤੀ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਾਂ ਉਸੇ ਬਾਰੇ ਅੱਜ ਇਹ ਵੀਡੀਓ ਅਪਲੋਡ ਕਰ ਰਹੇ ਹਾਂ ਜੀ। ਅਤੇ ਭਰਾਵੋ, ਸਭ ਤੋਂ ਪਹਿਲਾਂ ਪਹਿਚਾਣ ਬਾਰੇ ਤੁਹਾਨੂੰ ਦੱਸਾਂਗੇ। ਜਿਹੜਾ ਤੇਲਾ ਚੇਪਾ ਹੁੰਦਾ ਜੀ ਕਣਕ ਵਾਲਾ, ਉਹ ਬਹੁਤ ਬਰੀਕ ਅਤੇ ਹਰੇ ਜਿਹੇ ਰੰਗ ਦਾ ਹੁੰਦਾ ਜੀ, ਹਰੇ ਹਰੇ ਜਿਹੇ ਰੰਗ ਦਾ ਨਾ ਬਰੀਕ ਹੁੰਦਾ ਅਤੇ ਉਹ ਬੱਲੀ ਦੇ ਵਿੱਚ ਹੁੰਦਾ ਬਿਲਕੁਲ। ਜਿਹੜੀ ਇਹ ਬੱਲੀ ਆ ਨਾ ਜੀ, ਇਹਦੀ ਜਿਹੜੀ ਮੱਖੀ ਹੁੰਦੀ ਆ, ਕੁੰਡੀਆਂ ਹੋ ਗਈਆਂ, ਜਿਵੇਂ ਇਹ ਕੁੰਡੀ ਹੋ ਗਈ, ਇਹਦੇ ਵਿੱਚ ਹੁੰਦਾ ਬਿਲਕੁਲ। ਜਿਵੇਂ ਜਿਹੜਾ ਜੀਰੀ ਵਾਲਾ ਤੇਲਾ ਹੁੰਦਾ ਉਹ ਨੀਚੇ ਮੋਢਾਂ ਦੇ ਵਿੱਚ ਹੁੰਦਾ ਨਿਚਲੇ ਪਾਸੇ, ਪਰ ਇਹ ਉੱਪਰ ਬੱਲੀ ਦੇ ਵਿੱਚ ਹੁੰਦਾ ਕੁੰਡੀਆਂ ਦੇ ਵਿੱਚ। ਜੀਰੀ ਵਾਲਾ ਜਿਹੜਾ ਤੇਲਾ ਹੁੰਦਾ ਜੀ, ਉਹ ਥੋੜ੍ਹਾ ਦੇਖਣ ਦੇ ਵਿੱਚ ਕੁਝ ਹੋਰ ਤਰ੍ਹਾਂ ਦਾ ਲੱਗਦਾ, ਬਰਾਊਨ ਪਲਾਂਟ ਹੋਪਰ ਕਿਹਾ ਜਾਂਦਾ ਜੀ ਇਹਨੂੰ, ਅਤੇ ਇਹ ਦੇਖਣ 'ਚ ਕੁਝ ਹੋਰ ਤਰ੍ਹਾਂ ਦਾ ਹੁੰਦਾ, ਬਰੀਕ ਜਾਂ ਹਰੇ ਰੰਗ ਦਾ, ਪਰ ਹੁੰਦਾ ਕੰਮ ਇੱਕੋ ਹੁੰਦਾ ਜੀ ਦੋਨਾਂ ਦਾ, ਰਸ ਚੂਸਣਾ ਹੁੰਦਾ, ਰਸ ਚੂਸ ਕੀਟ ਹੁੰਦੇ ਨੇ, ਇੱਕੋ ਕੈਟਾਗਰੀ ਦੇ ਨੇ। ਤਾਂ ਕਰਕੇ ਤੁਹਾਨੂੰ ਦੱਸਿਆ ਵੀ ਕਈ ਵਾਰੀ ਨਾ ਆਪਣੇ ਕਿਸਾਨ ਵੀਰ ਚੰਗੀ ਤਰ੍ਹਾਂ ਗੌਰ ਜੀ ਨਹੀਂ ਕਰਦੇ ਹੈਗੇ। ਇਹ ਜਿਹੜਾ ਚੇਪਾ ਹੁੰਦਾ ਜੀ ਬੱਲੀ ਦੇ ਵਿੱਚ ਹੁੰਦਾ, ਅਤੇ ਜਿਵੇਂ ਇਹ ਫੋਟੋ ਦੇ ਵਿੱਚ ਭਰਾਵੋ ਤੁਸੀਂ ਦੇਖ ਹੀ ਰਹੇ ਹੋ, ਇਸ ਤਰ੍ਹਾਂ ਦਾ ਹੁੰਦਾ। ਅਤੇ ਹੁਣ ਬਾਈ ਜੀ ਆਪਾਂ ਗੱਲ ਕਰਾਂਗੇ ਕਿੰਨਾ ਕੁ ਨੁਕਸਾਨ ਕਰਦਾ। ਭਰਾਵੋ, ਜਿਹੜਾ ਕਣਕ ਵਾਲਾ ਚੇਪਾ ਹੁੰਦਾ ਇਹ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਕਰਦਾ ਹੈਗਾ, ਅਤੇ ਜਿਵੇਂ ਨਾ ਜੀਰੀ ਵਾਲਾ ਜਿਹੜਾ ਤੇਲਾ ਹੁੰਦਾ ਉਹ ਕਾਫੀ ਆਪਾਂ ਨੂੰ ਪਤਾ ਵੀ ਦੈੜੀਆਂ ਪਾ ਦਿੰਦਾ ਖੇਤ ਦੇ ਵਿੱਚ, ਕਾਫੀ ਨੁਕਸਾਨ ਕਰਦਾ, ਪਰ ਤੇਲਾ ਜਿਹੜਾ ਕਣਕ ਵਾਲਾ ਜਿਹੜਾ ਚੇਪਾ ਹੁੰਦਾ ਉਹ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ। ਜੇ ਤੁਹਾਨੂੰ ਇੱਕ ਬੱਲੀ ਦੇ ਵਿੱਚ ਮਤਲਬ ਆਪਾਂ ਜਦੋਂ ਖੇਤ ਦੀ ਜਾਂਚ ਕਰਾਂਗੇ, ਜੇ ਤੁਹਾਨੂੰ ਹਰੇਕ ਬੱਲੀ ਦੇ ਵਿੱਚ ਪੰਜ ਪੰਜ ਸੱਤ ਸੱਤ ਚੇਪੇ ਮਿਲਣਗੇ, ਤੇਲੇ ਚੇਪੇ ਮਿਲਣਗੇ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਅਤੇ ਭਰਾਵੋ, ਇਹ ਸਪਰੇਅ ਵੀ ਤੁਸੀਂ ਆਲੇ ਦੁਆਲੇ ਕਰ ਸਕਦੇ ਹੋ ਵੱਟਾਂ ਦੇ ਕੋਲ ਕੋਲ, ਕਿਉਂਕਿ ਜਿਹੜਾ ਇਹਦਾ ਹਮਲਾ ਹੁੰਦਾ ਤੇਲੇ ਚੇਪੇ ਦਾ, ਉਹ ਵੱਟਾਂ ਦੇ ਕੋਲ ਕੋਲ ਜਿਹੜੀ ਕਣਕ ਹੁੰਦੀ ਆ ਕਰਮਕ ਜਗ੍ਹਾ, ਉੱਥੇ ਉੱਥੇ ਤੱਕ ਹੁੰਦਾ। ਅੰਦਰ ਜਾਓਗੇ ਜਦੋਂ ਤੁਸੀਂ ਤਾਂ ਇਹਦਾ ਅਟੈਕ ਨਹੀਂ ਹੁੰਦਾ ਹੈਗਾ ਜੀ ਅੰਦਰ ਖੇਤਾਂ ਦੇ ਵਿੱਚ। ਤਾਂ ਕਰਕੇ ਭਰਾਵੋ ਤੁਹਾਨੂੰ ਅੰਦਰ ਸਪਰੇ ਅੰਦਰ ਵੜ ਕੇ ਸਪਰੇਅ ਕਰਨ ਦੀ ਵੀ ਜ਼ਰੂਰਤ ਨਹੀਂ ਪੂਰੇ ਖੇਤ ਦੇ ਵਿੱਚ, ਨਾਲੇ ਤਾਂ ਕਣਕ ਟੁੱਟਦੀ ਹੈ ਜੀ। ਅਤੇ ਉਸ ਕਰਕੇ ਤੁਸੀਂ ਜਿਹੜਾ ਆਲੇ ਦੁਆਲੇ ਵਾਲਾ ਏਰੀਆ ਹੋ ਗਿਆ ਵੱਟਾਂ ਦੇ ਕੋਲ ਕੋਲ, ਉਹ ਤੁਸੀਂ ਕਵਰ ਕਰ ਲੈਣਾ ਸਾਰਾ, ਅਤੇ ਤੁਹਾਨੂੰ ਵਿੱਚ ਵੜ ਵੜ ਕੇ ਸਪਰੇਅ ਕਰਨ ਦੀ ਵੀ ਜ਼ਰੂਰਤ ਨਹੀਂ ਪੈਣੀ ਹੈਗੀ। ਆਪਣਾ ਆਲੇ ਦੁਆਲੇ ਦੇ ਸਪਰੇਅ ਨਾਲੇ ਕੰਮ ਚੱਲ ਜਾਣਾ। ਇਹਦਾ ਜਿਹੜਾ ਹਮਲਾ ਉਹ ਆਲੇ ਦੁਆਲੇ ਹੁੰਦਾ ਜੀ ਕਣਕ ਦੇ ਵਿੱਚ ਵੱਟਾਂ ਦੇ ਕੋਲ ਕੋਲ। ਅਤੇ ਹੁਣ ਭਰਾਵੋ ਆਪਾਂ ਇਹਦੀ ਰੋਕਥਾਮ ਬਾਰੇ ਗੱਲ ਕਰਾਂਗੇ। ਵੈਸੇ ਤਾਂ ਬਾਜ਼ਾਰ ਦੇ ਵਿੱਚ ਬਹੁਤ ਇਨਸੈਕਟੀਸਾਈਡ ਪਏ ਨੇ ਜੀ ਤੇਲੇ ਵਾਲੇ, ਮਹਿੰਗੇ ਤੋਂ ਮਹਿੰਗੇ ਹੀ ਪਏ ਨੇ, ਪਰ ਆਪਾਂ ਤੁਹਾਨੂੰ ਸਸਤੀ ਸਪਰੇਅ ਦੱਸਾਂਗੇ ਬਿਲਕੁਲ। ਸਿਰਫ ਸੌ ਕੁ ਰੁਪਏ ਦਾ, ਸੌ ਤੋਂ ਵੀ ਘੱਟ ਆਪਾਂ ਕਹਿ ਸਕਦੇ ਹਾਂ ਖਰਚਾ ਜਿਹੜਾ ਆਉਣਾ ਤੁਹਾਡਾ ਕਿੱਲੇ ਦਾ, ਜੇ ਤੁਸੀਂ ਸਹੀ ਡੋਜ਼ ਪਾਓਗੇ ਜੀ। ਆਪਾਂ ਤੁਹਾਨੂੰ ਸਹੀ ਡੋਜ਼ ਵੀ ਦੱਸਾਂਗੇ ਉਹਦੀ। ਅਤੇ ਗੱਲ ਇਹ ਆ ਵੀ ਬਹੁਤ ਦਵਾਈਆਂ ਪਈਆਂ ਨੇ ਜੀ ਬਾਜ਼ਾਰ ਦੇ ਵਿੱਚ, ਜਿਵੇਂ ਕੌਨਫੀਡੋਰ ਹੋ ਗਈ, ਸੋਲੋਮੋਨ ਹੋ ਗਈ ਅਤੇ ਹੋਰ ਬਹੁਤ ਵਧੀਆ ਵਧੀਆ ਦਵਾਈਆਂ ਆ ਗਈਆਂ ਹੋਰ ਨਵੀਆਂ ਨਵੀਆਂ। ਅਤੇ ਜਿਹੜੀ ਹੁਣ ਸਿਫਾਰਸ਼ ਦਵਾਈ ਆ ਜੀ, ਉਹ ਹੈਗੀ ਆ ਅਕਟਾਰਾ ਜਿਹੜੀ ਥਾਇਆ ਪੱਚੀ ਪਰਸੈਂਟ ਵਾਲੀ। ਇੱਕ ਥਾਇਆ ਤੀਹ ਪਰਸੈਂਟ ਵਾਲੀ ਆ ਲਾਲ ਜਿਹੇ ਰੰਗ ਦੀ, ਉਹ ਨਹੀਂ ਕਰਨੀ, ਉਹਦਾ ਨੁਕਸਾਨ ਹੁੰਦਾ। ਅਤੇ ਜਿਹੜੀ ਥਾਇਆ ਪੱਚੀ ਪਰਸੈਂਟ ਵਾਲੀ ਆ, ਸੇਮੀਆਂ ਜਿਹੀਆਂ ਹੁੰਦੀਆਂ ਨੇ ਜੀ ਭੁਜੀਆ ਟਾਈਪ, ਉਹ ਲੈਣੀ ਆ ਤੁਸੀਂ। ਅਤੇ ਜਿਹੜੀ ਉਹਦੀ ਸਹੀ ਡੋਜ਼ ਆ ਭਰਾਵੋ, ਉਹ ਸਿਰਫ ਵੀਹ ਗ੍ਰਾਮ ਆ ਕਿੱਲੇ ਦੀ, ਕਿੱਲੇ ਦੀ ਵੀਹ ਗ੍ਰਾਮ ਆ। ਆਪਾਂ ਨਾ ਆਪਣੇ ਕਿਸਾਨ ਵੀਰ ਪੰਜਾਹ ਪੰਜਾਹ ਸੌ ਸੌ ਗ੍ਰਾਮ ਵੀ ਪਾ ਦਿੰਦੇ ਨੇ, ਉਹਦਾ ਨੁਕਸਾਨ ਹੁੰਦਾ ਜੀ। ਤੁਹਾਡਾ ਜਿਹੜਾ ਉੱਪਰਲੇ ਟੂਸੇ ਜਿਹੇ ਹੁੰਦੇ ਨੇ, ਨੋਕਾਂ ਜਿਹੀਆਂ ਹੁੰਦੀਆਂ ਨੇ, ਉਹ ਵੀ ਮੱਚ ਜਾਂਦੇ ਨੇ, ਲਾਲ ਲਾਲ ਜਿਹੀਆਂ ਹੋ ਜਾਂਦੀਆਂ ਨੇ ਅਤੇ ਝਾੜ ਦੇ ਵਿੱਚ ਵੀ ਫਰਕ ਪੈਂਦਾ। ਮਤਲਬ ਭਰਾਵੋ ਡੋਜ਼ ਸਹੀ ਪਾਓ, ਸਿਰਫ ਵੀਹ ਗ੍ਰਾਮ ਡੋਜ਼ ਆ, ਵੀਹ ਗ੍ਰਾਮ ਨਾਲ ਹੀ ਤੁਹਾਨੂੰ ਪੂਰਾ ਰਿਜ਼ਲਟ ਮਿਲਣਾ ਜੀ। ਵੱਧ ਡੋਜ਼ ਪਾਉਣ ਦੀ ਕੋਈ ਜ਼ਰੂਰਤ ਨਹੀਂ, ਨਾਲੇ ਤਾਂ ਤੁਹਾਡਾ ਖਰਚਾ ਵੱਧ ਜਾਂਦਾ ਅਤੇ ਨਾਲੇ ਉਲਟਾ ਤੁਸੀਂ ਨੁਕਸਾਨ ਕਰ ਲੈਂਦੇ ਹੋ। ਇਸ ਕਰਕੇ ਸਿਰਫ ਵੀਹ ਗ੍ਰਾਮ ਡੋਜ਼ ਆ ਥਾਇਆ ਜਿਹੜੀ ਪੱਚੀ ਪਰਸੈਂਟ ਆਉਂਦੀ ਆ। ਅਤੇ ਦੂਜੀ ਗੱਲ ਭਰਾਵੋ, ਆਪਣੇ ਖੇਤ ਦੇ ਵਿੱਚ ਨਾ ਮਿੱਤਰ ਕੀੜ ਹੁੰਦੇ ਮਿੱਤਰ ਕੀੜੇ ਹੁੰਦੇ ਨੇ, ਜਿਵੇਂ ਇਹ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਾ, ਇਸ ਤਰ੍ਹਾਂ ਕਾਲੇ ਜਿਹੇ ਰੰਗ ਦਾ ਅਤੇ ਇੱਕ ਲਾਲ ਜਿਹੀ ਪਿੱਠ ਵਾਲੀ ਹੁੰਦੀ ਆ, ਉਹ ਆਪਣੇ ਮਿੱਤਰ ਕੀਟ ਹੁੰਦੇ ਨੇ। ਆਪਾਂ ਨਾ ਉਹਨਾਂ ਨੂੰ ਦੇਖ ਕੇ ਹੀ ਸਪਰੇਹਾਂ ਕਰਨ ਲੱਗ ਜਾਂਦੇ ਆ, ਕਈ ਵਾਰੀ ਨਾਲ ਦੋ ਦੋ ਤਿੰਨ ਤਿੰਨ ਸਪਰੇਹਾਂ ਪਾ ਲੈਂਦੇ ਹਾਂ ਜੀ ਮਿਕਸ ਕਰਕੇ। ਮੋਨੋ ਹੋ ਗਈ, ਲੈਂਬੜਾ ਹੋ ਗਈ, ਸਿੰਥੈਟਿਕ ਜ਼ਹਿਰਾਂ ਹੁੰਦੀਆਂ ਨੇ, ਉਹ ਆਪਾਂ ਨਾਲ ਮਿਕਸ ਕਰ ਲੈਂਦੇ ਹਾਂ। ਭਰਾਵੋ ਉਹਨਾਂ ਦੇ ਨਾਲ ਆਪਣਾ ਉਲਟਾ ਨੁਕਸਾਨ ਹੋ ਜਾਂਦਾ, ਸਾਰੇ ਮਿੱਤਰ ਕੀੜੇ ਮਾਰੇ ਜਾਂਦੇ ਨੇ। ਤਾਂ ਕਰਕੇ ਤੇਲਾ ਮਰਦਾ ਨਹੀਂ, ਮਿੱਤਰ ਕੀੜੇ ਮਰ ਜਾਂਦੇ ਨੇ। ਕਿਉਂਕਿ ਇਹ ਜਿਹੜੀ ਕਾਲੇ ਜਿਹੇ ਰੰਗ ਦੀ ਤੁਸੀਂ ਦੇਖ ਰਹੇ ਹੋ, ਇਹਨੇ ਭਰਾਵੋ ਆਪਣੇ ਵਜਨ ਤੋਂ ਚਾਰ ਪੰਜ ਗੁਣਾ ਜ਼ਿਆਦਾ ਜਿਹੜਾ ਤੇਲਾ ਚੇਪਾ ਉਹ ਖਾਣਾ ਹੁੰਦਾ। ਅਤੇ ਇਸ ਤਰ੍ਹਾਂ ਦੇ ਕਾਫੀ ਸੰਖਿਆ ਦੇ ਵਿੱਚ ਆਪਣੇ ਕਣਕ ਦੇ ਵਿੱਚ ਹੁੰਦੇ ਨੇ ਜੀ ਮਿੱਤਰ ਕੀੜੇ।
ਅਤੇ ਜਦੋਂ ਤੁਸੀਂ ਕੋਈ ਗੈਰ ਸਿਫਾਰਸ਼ ਜਾਂ ਸਿੰਥੈਟਿਕ ਜ਼ਹਿਰ ਪਾਓਗੇ, ਉਹਦੇ ਨਾਲ ਇਹ ਮਿੱਤਰ ਕੀੜੇ ਸਾਰੇ ਮਾਰੇ ਜਾਣੇ ਆ। ਤਾਂ ਕਰਕੇ ਭਰਾਵੋ, ਇਹੋ ਜਿਹੀ ਦਵਾਈ ਬਿਲਕੁਲ ਵੀ ਨਾ ਕਰੋ ਕਣਕ ਉੱਤੇ। ਸਿਰਫ ਜਿਹੜੀ ਸਿਫਾਰਸ਼ ਦਵਾਈ ਆ, ਉਹਦੇ ਤੁਸੀਂ ਸਪਰੇਅ ਕਰ ਸਕਦੇ ਹੋ, ਤਾਂ ਜੋ ਆਪਣੇ ਮਿੱਤਰ ਕੀੜੇ ਵੀ ਨਾ ਮਰਨ ਅਤੇ ਆਪਣਾ ਜਿਹੜਾ ਤੇਲਾ ਚੇਪਾ ਉਹ ਵੀ ਮਰ ਜੇ। ਅਤੇ ਇਹ ਬਹੁਤ ਪੁਰਾਣੀ ਅਤੇ ਸਸਤੀ ਦਵਾਈ ਆ ਜੀ, ਤੁਹਾਨੂੰ ਪੰਜਾਹ ਰੁਪਏ ਤੋਂ ਵੀ ਘੱਟ ਖਰਚਾ ਪੈਣਾ ਇਹਦਾ ਜੇ ਤੁਸੀਂ ਸਹੀ ਡੋਜ਼ ਪਾਓਗੇ। ਕਿਉਂਕਿ ਭਰਾਵੋ, ਹਮੇਸ਼ਾ ਹੀ ਜਿਹੜੇ ਦੁਕਾਨਦਾਰ ਹੁੰਦੇ ਨੇ, ਉਹਨਾਂ ਨੇ ਡੋਜ਼ ਵੱਧ ਦੱਸਣੀ ਹੁੰਦੀ ਹੈ ਜ਼ਿਮੀਂਦਾਰ ਨੂੰ ਅਤੇ ਡੋਜ਼ ਵੱਧ ਪਵਾਉਣੀ ਹੁੰਦੀ ਆ, ਕਿਉਂਕਿ ਜਿੰਨੀ ਡੋਜ਼ ਉਹ ਵੱਧ ਦੱਸਣਗੇ, ਓਨੀ ਉਹਨਾਂ ਦੀ ਦਵਾਈ ਵੱਧ ਵਿਕਣੀ ਹੈ ਜੀ। ਹੁਣ ਮੰਨ ਕੇ ਚੱਲੋ ਚਾਰ ਕਿੱਲਿਆਂ ਦੀ ਦਵਾਈ ਕਿੱਲੇ 'ਚ ਉਹਨਾਂ ਨੇ ਪਵਾਤੀ, ਅਤੇ ਜਿਹੜੇ ਬੰਦੇ ਨੇ ਪੰਜ ਕਿੱਲਿਆਂ ਦੀ ਦਵਾਈ ਲੈਣੀ ਆ, ਉਹਨੂੰ ਪੰਦਰਾਂ ਵੀਹ ਕਿੱਲਿਆਂ ਦੀ ਦਵਾਈ ਚੇਪਣਗੇ ਜੀ ਉਹ। ਇਸ ਤਰ੍ਹਾਂ ਭਰਾਵੋ, ਇੱਕ ਤਾਂ ਆਪਣਾ ਖਰਚਾ ਵੱਧ ਹੋ ਜਾਂਦਾ, ਦੂਜਾ ਆਪਣੀ ਜਿਹੜੀ ਕਣਕ ਦਾ ਨੁਕਸਾਨ ਵੀ ਹੋ ਜਾਂਦਾ, ਝਾੜ ਵੀ ਘੱਟ ਜਾਂਦਾ ਜੀ ਵੱਧ ਡੋਜ਼ ਦੇ ਨਾਲ, ਕਿਉਂਕਿ ਵੱਧ ਡੋਜ਼ ਦੀ ਜਿਹੜੀ ਫਸਲ ਉੱਤੇ ਟੋਕਸੀਸਿਟੀ ਆਉਂਦੀ ਆ ਹਮੇਸ਼ਾ ਹੀ। ਹੁਣ ਜੇ ਆਪਾਂ ਨੂੰ ਦੋ ਰੋਟੀਆਂ ਦੀ ਭੁੱਖ ਆ ਭਰਾਵੋ, ਜੇ ਆਪਾਂ ਪੰਜ ਰੋਟੀਆਂ ਖਾ ਲਾਂਗੇ ਤਾਂ ਆਪਾਂ ਨੇ ਵੀ ਤੰਗ ਹੋਣਾ ਹੀ ਆ ਜੀ। ਉਸੇ ਤਰ੍ਹਾਂ ਫਸਲ ਦਾ ਸਿਸਟਮ ਹੁੰਦਾ, ਜਿੰਨੀ ਕੁ ਉਹਨੂੰ ਖੁਰਾਕ ਅਤੇ ਡੋਜ਼ ਚਾਹੀਦੀ ਆ, ਉਨੀ ਕੁ ਦੇਣੀ ਚਾਹੀਦੀ ਆ। ਬਸ ਇਹੀ ਆਪਾਂ ਨੇ ਗੱਲ ਸਾਂਝੀ ਕਰਨੀ ਸੀਗੀ ਕਿਸਾਨ ਭਰਾਵਾਂ ਨਾਲ। ਧੰਨਵਾਦ ਜੀ।